ਜਦੋਂ ਬੰਦਾ ਸੱਚ ਨਾਲ ਜੁੜਦਾ ਨਾ, ਇਹੋ ਜਿਹਾ ਪਿਆਰ ਬਣਦਾ। ਕਈ ਬੰਦੇ ਸੱਚ ਦੀ ਖੇਡ, ਮੈਂ ਆਪ ਜੀ ਨੂੰ ਦੱਸਦਾ ਏ, ਕੋਈ ਰੱਬ ਦਾ ਪਿਆਰਾ ਰੋਜ਼ ਕਥਾ ਸੁਣੇ ਤੇ ਉਹਨੇ ਨਾ ਚੈਨੀ ਪਾਈ 2-2.5 ਲੱਖ ਦੀ ਮਹਾਂਪੁਰਖੋ, ਤੇ ਉਹ ਨਾ ਬੌਲੀ ਸਾਹਿਬ ਕਥਾ ਸੁਣਨ ਆਵੇ ਤੇ ਸੁਭਾਵ ਕੀ ਨਾ ਰੋਜ਼ ਆਵੇ ਉਹ। ਹੁਣ ਤਾਂ ਦਾਸ ਘੱਟ ਹਾਜ਼ਰੀ ਭਰਦਾ ਵੀ ਸੰਗਤ ਦਾ ਅਸਰ ਕਿੱਡਾ ਹੁੰਦਾ। ਉਹ ਕਥਾ ਕੋਈ ਭਾਵਨਾ ਨਾਲ ਚੱਲ ਰਹੀ ਸੀ ਵੀ ਲੋੜਵੰਦ ਲਈ। ਦਾਸ ਨੇ ਬਚਨ ਕੀਤਾ ਵੀ ਇੱਕ ਵਾਰੀ ਗੁਰੂ ਨਾਨਕ ਸਾਹਿਬ ਨਾ ਭਾਈ ਮਰਦਾਨਾ ਬੈਠੇ ਆ ਤੇ ਕਹਿਣ ਲੱਗੇ, ਬਾਬਾ ਇੱਕ ਗੱਲ ਪੁੱਛਾਂ? ਕਹਿੰਦੇ ਪੁੱਛ ਮਰਦਾਨਿਆਂ। ਕਹਿੰਦੇ ਬਾਬਾ 52 ਸਾਲ ਹੋ ਗਏ ਤੇਰੇ ਮੋਢੇ ਨਾਲ ਮੋਢਾ ਤੇ ਗੋਡੇ ਨਾਲ ਗੋਡਾ ਜੋੜ ਕੇ kirtan ਕਰਦਿਆਂ, ਪਰ ਅੱਜ ਮੇਰੇ ਤੋਂ ਲੁਕਾਈ ਕੁਝ ਨਾ ਮਾਰੇ। ਕਹਿੰਦੇ ਪੁੱਛ। ਕਹਿੰਦੇ ਬਾਬਾ ਤੂੰ ਕਦੇ ਕੱਪੜਾ ਨਹੀਂ ਮੰਗਿਆ ਕਿਸੇ ਤੋਂ, ਜ਼ਿਕਰ ਨਹੀਂ ਆਉਂਦਾ ਇਤਿਹਾਸ 'ਚ। ਬਾਬੇ ਨੇ ਕਿਹਾ ਮੈਨੂੰ ਚੋਲਾ ਲੈ ਦਿਓ। ਨਾ ਕਦੇ ਭੇਟਾ ਮੰਗੀ, ਨਾ ਕਦੇ ਪਾਣੀ ਦਾ ਗਲਾਸ ਵੀ ਜ਼ਿਕਰ ਨਹੀਂ ਮਿਲਦਾ ਪ੍ਰਸ਼ਾਦੇ ਦਾ, ਕਿਤੇ ਵੀ ਪੜ੍ਹ ਲਿਓ। ਮਹਾਰਾਜ ਨੇ ਕਿਹਾ ਜਾ ਮਰਦਾਨਿਆਂ ਭੁੱਖ ਲੱਗੀ ਪਿੰਡ 'ਚ ਰੋਟੀ ਲੈ ਗਿਆ। ਮਹਾਰਾਜ ਮੈਨੂੰ ਸੱਚ ਦੱਸਿਓ, ਅੱਜ ਇਹ ਕਥਾ ਚੱਲੇ ਤੇ ਮਹਾਰਾਜ ਸਾਹਿਬ ਕਹਿੰਦੇ ਭਾਈ ਮਰਦਾਨਿਆਂ ਤੈਨੂੰ ਭਰਾ ਕਹਿ ਬੈਠੇ ਆ। ਦੁਨੀਆ ਵਾਲਿਓ ਰੂਪ ਵੇਖਿਓ, ਵਾਹ ਜੀਂਦਾ ਰਹੇ ਭਾਈ ਸਾਊਂਡ ਵਾਲੇ। ਦੁਨੀਆ ਵਾਲਿਓ ਰੂਪ ਵੇਖਿਓ, ਰੂਪ ਵੇਖਿਓ ਯਾਰੀ ਦਾ, ਇੱਕ ਪੁੱਤ ਗਰੀਬ ਮਰਾਸੀ ਦਾ, ਇੱਕ ਪੁੱਤਰ ਸੀ ਪਟਵਾਰੀ ਦਾ, ਇੱਕ ਪੁੱਤ ਗਰੀਬ ਮਰਾਸੀ ਦਾ, ਇੱਕ ਪੁੱਤਰ ਸੀ ਪਟਵਾਰੀ ਦਾ। ਉਸ ਸ਼ੂਦਰ ਕੈ ਦਰਕਾਰੇ ਨੂੰ ਮੇਰਾ ਬਾਬਾ ਗਲ ਨਾਲ ਲਾਉਂਦਾ ਏ। ਮਰਦਾਨੇ ਵਰਗਾ ਵੀਰ ਕਿਸੇ ਬੋਲੋ ਨਾਨਕ ਦੇ ਹਿੱਸੇ ਆਉਂਦਾ। ਲਓ ਆਨੰਦ। ਮਰਦਾਨੇ ਵਰਗਾ ਵੀਰ ਕਿਸੇ ਨਾਨਕ ਦੇ ਬੜਾ ਪਿਆਰ ਮਾਣਿਆ। ਨਹੀਂ ਲਾਲਚ ਕੋਈ ਮਰਦਾਨੇ ਨੂੰ, ਨਾ ਪੈਸੇ ਦਾ ਨਾ ਅਹੁਦੇ ਦਾ, ਬੇਸ਼ੱਕ ਘਰ ਵਿੱਚ ਮਸਲਾ ਏ, ਕਦੇ ਰੋਟੀ ਤੇ ਕਦੇ ਸੌਦੇ ਦਾ।
ਬੇਸ਼ੱਕ ਘਰ ਵਿੱਚ ਮਸਲਾ ਏ, ਕਦੇ ਰੋਟੀ ਤੇ ਕਦੇ ਸੌਦੇ ਦਾ। ਮੇਰਾ ਨਾਨਕ ਨਾ ਕੱਲਾ ਰਹਿ ਜਾਵੇ। ਇੱਥੇ 10 ਅਖੰਡ ਪਾਠ ਚੱਲਦੇ ਆ ਤੇ ਪ੍ਰੇਮੀ ਸੁੱਤੇ, ਆਖੋ ਸਤਨਾਮ। ਧਿਆਨ ਦਿਆ ਜੀ ਮੇਰੀ ਭੈਣੋ ਵੀਰੋ, ਜਦੋਂ ਅਖੰਡ ਪਾਠ ਆਰੰਭ ਕਰਾਉਣੇ ਹੋ ਨਾ, ਇੱਕ ਜੀ ਰਿਆ ਕਰੋ। ਅਵਲ ਤੇ ਸਾਰੇ ਹੀ ਰਹੋ। ਘਰ 'ਚ ਮਾਸੀ ਆਈ ਹੋਵੇ ਕੈਨੇਡਾ ਵਾਲੀ, ਹਾਂਜੀ, ਮਾਮਾ ਅਮਰੀਕਾ ਵਾਲਾ ਆਇਆ ਹੋਵੇ ਤੇ 2 ਵੱਜ ਜਾਂਦੇ ਗੱਲਾਂ ਨੂੰ, ਤੇ ਉਹ ਕਹਿੰਦਾ ਵੀ ਸੌਂ ਲੈਂਦੇ ਹੋ, ਮੇਰੀ ਫਲੈਟ 'ਚ ਪੇਨ ਹੋ ਰਹੀ। ਕਹਿੰਦੇ ਰੋਜ਼ ਸੌਣਾ, ਗੱਲਾਂ ਕਰਕੇ ਤੇ ਮਸਾਂ ਮਿਲੇ। ਕਦੇ ਗੁਰੂ ਗ੍ਰੰਥ ਸਾਹਿਬ ਨਾਲ ਰਿਸ਼ਤਾ ਜੋੜੋ, ਬਚ ਜਾਂਗੇ। ਕਦੇ ਆਪਣੀ ਧੀ ਨੂੰ ਕਹੋ, ਪੁੱਤ ਪਾਠ ਚੱਲਦਾ, ਅੱਧਾ ਘੰਟਾ ਚੌਰ ਸਾਹਿਬ ਕਰ। ਮਗਰ ਆਪਣੇ ਬੇਟੇ ਨੂੰ ਕਹੋ, ਬੇਟਾ ਤੂੰ ਵੀ ਅੱਧਾ ਘੰਟਾ ਕਰ। ਤੁਸੀਂ ਵੀ ਕਰੋ। ਜਦੋਂ ਗੁਰੂ ਦੀ ਸੇਵਾ 'ਚ ਲੱਗੋਗੇ ਤੇ ਬਾਣੀ ਕਹਿੰਦੀ ਐ, ਚੰਦਨ ਕੈ ਸੰਗ ਤਰਵਰ ਬਿਗਰਿਓ, ਸੋ ਤਰਵਰ ਚੰਦਨ ਹੋਏ ਨਿਵਰਿਓ। ਪਾਰਸ ਕੈ ਸੰਗ ਤਾਂਬਾ ਬਿਗਰਿਓ, ਸੋ ਤਾਂਬਾ ਕੰਚਨ ਹੋਏ। ਸੰਗਤ ਬੜਾ ਵੱਡਾ ਅਸਰ ਰੱਖਦੀ। ਹੁਣ ਤੁਸੀਂ ਮੰਨ ਲਓ ਕਲਾਕਾਰ ਲਾਇਆ ਹੋਵੇ, ਗਾਣੇ ਸੁਣੋ ਤੇ ਅਸਰ ਹੋਣਾ ਹੀ ਹੈ। ਤੇ ਹੁਣ ਤੁਸੀਂ ਗੁਰੂ ਕੋਲ ਬੈਠੇ ਗੁਰਮਤਿ 'ਚ, ਸ਼ਾਂਤ ਸੰਗਤ ਬੈਠੀ ਹੈ, ਆਨੰਦ ਲੈ ਰਹੇ ਹੋ ਭਾਗਾਂ ਵਾਲਿਓ। ਸੰਗਤ ਬੜਾ ਅਸਰ ਕਰਦੀ ਹੈ। ਜੇ ਆਪਣੇ ਪਰਿਵਾਰ ਨੂੰ ਗੁਰਮਤਿ ਨਾਲ ਜੋੜੋਗੇ ਤੇ ਕਿਸੇ ਦੇ ਘਰ ਜਾਈਏ ਤੇ ਅਗਲਾ ਖਾਲੀ ਨਹੀਂ ਜੇ ਮੋੜਦਾ। ਗਰੀਬ ਤੋਂ ਗਰੀਬ ਬੰਦੇ ਦੇ ਘਰ ਜਾਓ, ਪਾਣੀ ਦਾ ਗਲਾਸ ਪਿਆਊਗਾ। ਤੁਸੀਂ ਇਹ ਵੇਖੋ, ਗੁਰੂ ਗ੍ਰੰਥ ਸਾਹਿਬ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ। ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਗੋਦ ਚ ਆਊਗਾ, ਮਹਾਰਾਜ ਉਹਦੀਆਂ ਝੋਲੀਆਂ ਭਰ ਕੇ ਤੋਰਨਗੇ, ਝੋਲੀਆਂ ਭਰ ਕੇ। ਇਹ ਨਹੀਂ ਹੋ ਸਕਦਾ ਵੀ ਆਪਾਂ ਕਵਾਂਗੇ ਭਾਈ ਨੇ ਸੇਵਾ ਲਈ, ਪਾਠੀ ਨੇ ਪੂਜਾ ਲੈ ਲਈ, ਮੈਨੂੰ ਕੀ ਮਿਲੂਗਾ। ਉਹ ਅਸੀਂ ਤੇ ਗਿਣਤੀ 'ਚ ਬੱਧੇ ਰਹਿ ਜਾਣਾ। ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ, ਕਿਉਂਕਿ 5 ਨਮਾਜ਼ਾਂ ਸਿੱਖਾਂ ਦੀਆਂ ਵੀ ਗੁਰੂ ਗ੍ਰੰਥ ਸਾਹਿਬ 'ਚ ਪਈਆਂ। ਪਹਿਲਾ ਸੱਚ, ਪਹਿਲੀ ਨਮਾਜ਼ ਕਿਹੜੀ? ਸੱਚ ਬੋਲਿਆ ਕਰੋ। ਕੋਈ ਨਹੀਂ, ਥੋੜ੍ਹੇ ਜਾਣੇ ਪਿਆਰ ਵਾਲੇ ਰਹਿ ਜਾਣਗੇ, ਫਿਰ ਕੀ ਆ। ਜਿੱਦਣ ਆਪਾਂ ਮਰਨਾ, ਆਪਣੇ ਨਾਲ ਕਿਸੇ ਨਹੀਂ ਜਾਣਾ, ਨਾ ਭੈਣ, ਨਾ ਭਰਾ, ਨਾ ਘਰ ਵਾਲੀ, ਬੱਚੇ, ਨਾ ਮਾਈ ਬਾਪੂ, ਆਪਣੇ ਨਾਲ ਸੱਚ ਨੇ ਜਾਣਾ। ਤਾਂ ਬਾਬਾ ਨਾਨਕ ਜੀ ਨੂੰ ਜੋਗੀਆਂ ਪੁੱਛਿਆ, ਬਾਬਾ ਤੇਰਾ ਟੱਬਰ ਕਿੱਥੇ ਆ? ਮਹਾਰਾਜ ਕਹਿੰਦੇ ਨਾਲ ਹੀ ਆ। ਕਹਿੰਦੇ ਦੀਂਹਦਾ ਤੇ ਕੋਈ ਨਹੀਂ ਤੁਹਾਡੀ ਮਾਂ ਪਿਓ ਭਰਾ। ਮਹਾਰਾਜ ਕਹਿੰਦੇ ਮੇਰੀ ਮਾਂ ਮੱਤ ਹੈ, ਪਿਤਾ ਸੰਤੋਖ ਹੈ ਤੇ ਭਰਾ ਮੇਰਾ ਸੱਚ ਹੈ। ਮਾਤਾ ਮਤ ਪਿਤਾ ਸੰਤੋਖ, ਸਤ ਭਾਈ ਕਾ ਰਿਹੋ ਵਸੇਖ। ਮਹਾਰਾਜ ਕਹਿੰਦੇ ਜਿਹਦੀ ਮਾਂ ਮਰ ਜੇ ਉਹ ਬੱਚੇ ਰੁੱਲ ਜਾਂਦੇ ਆ। ਹੋ ਸਕਦਾ ਬੱਚੇ ਸੈੱਟ ਆ ਜਾਣ, ਮਾਸੀ ਭੂਆ ਲੈ ਜੇ, ਪਰ ਜਿਨ੍ਹਾਂ ਦੀ ਮੱਤ ਮਾਰੀ ਗਈ ਉਹਨਾਂ ਦਾ ਕੋਈ ਇਲਾਜ ਨਹੀਂ। ਪਿਓ ਸੰਤੋਖ ਹੈ, ਪਿਓ ਮਰ ਜੇ ਤੇ ਬੰਦਾ ਚਾਚੇ ਤਾਇਆਂ ਦੀ ਬਾਂਹ ਫੜ ਕੇ ਨਿਕਲ ਉੱਠਦਾ ਏ, ਪਰ ਜਿਹੜੇ ਬੰਦੇ ਦਾ ਸੰਤੋਖ ਮਰ ਗਿਆ ਉਹ ਬੰਦੇ ਪਾਗਲ ਹੋ ਕੇ ਮਰਦੇ ਵੇਖੇ। ਆਖੋ ਸਤਨਾਮ।
ਪਾਗਲ ਹੋ ਕੇ ਕਰੋੜਾਂ ਦੀਆਂ ਰਿਸ਼ਵਤਾਂ ਲਈਆਂ, ਇੱਕੋ ਇੱਕ ਬੱਚਾ ਐਕਸੀਡੈਂਟ 'ਚ ਮਰ ਗਿਆ। ਉਸ ਬੰਦੇ ਨੂੰ ਇੰਨੀ ਕੁ ਸੱਟ ਲੱਗੀ, ਸਾਡੇ ਤੋਂ ਥੋੜ੍ਹਾ ਦੂਰ ਸੀ, ਲਾਈਵ ਮੈਂ ਜ਼ਿਕਰ ਨਹੀਂ ਕਰ ਸਕਦਾ ਪਰਸਨਲ। ਉਸ ਬੰਦੇ ਨੇ ਫਿਰ ਆਪਣੇ ਆਪ ਗੋਲੀ ਮਾਰ ਲਈ ਆਪਣੀ। ਇੱਕੋ ਇੱਕ ਬੱਚਾ ਐਕਸੀਡੈਂਟ 'ਚ ਚਲੇ ਗਿਆ, ਰਿਸ਼ਵਤ ਦਾ ਸਾਰਾ ਜਾਇਦਾਦ ਸਭ ਕੁਝ ਸੀ। ਬਾਅਦ ਵਿੱਚ ਇੰਨਾ ਡਿਪਰੈਸ਼ਨ 'ਚ ਖੜੋਤਾ, ਆਪਦੇ ਪਿਸਟਲ ਨਾਲ ਹੀ ਆਪਣੇ ਆਪ ਨੂੰ ਖਤਮ ਕਰ ਲਿਆ। ਬਾਣੀ ਗੱਲਾਂ ਕਰਦੀ, ਪਰ ਰੁਮਾਲਾ ਇੰਨਾ ਕੁ ਪਾਤਾ ਵੀ ਟਾਈਮ ਨਹੀਂ ਲੱਗਦਾ ਪੜ੍ਹਨ ਦਾ। ਮਾਤਾ ਮਤ ਪਿਤਾ ਸੰਤੋਖ, ਬਿਨਾ ਸੰਤੋਖ ਨਹੀਂ ਕੋ ਰਾਜੈ, ਸੁਪਨ ਮਨੋਰਥ ਬਿਰਥੇ। ਇੱਕ ਘਟਨਾ ਮੈਂ ਜਿਹੜੀ ਮਾਈਂਡ ਆ ਨਾ ਵਿਸਰ ਜਾਂਦਾ, ਸਾਂਝੀ ਕਰ ਰਿਹਾ ਸੀ ਵੀ ਬੌਲੀ ਸਾਹਿਬ ਇਹ ਕਥਾ ਹੋ ਰਹੀ, ਗੁਰੂ ਨਾਨਕ ਸਾਹਿਬ ਨੂੰ ਭਾਈ ਮਰਦਾਨੇ ਦਾ ਉਹ ਗੀਤ ਗਾ ਰਿਹਾ ਸੀ ਮੈਂ। ਫਿਰ ਆਪ ਜੀ ਦੇ ਰੁਝਾਨ 'ਚ ਰੁੱਝ ਗਿਆ ਵੀ ਉੱਥੋਂ ਗੱਲ ਬਾਹਰ ਨਿਕਲ ਗਈ ਵੀ ਅਖੰਡ ਪਾਠ ਸਾਹਿਬ ਦੇ ਲਾਗੇ ਰਿਹਾ ਕਰੋ, ਬਾਣੀ ਸੁਣਿਆ ਕਰੋ। ਫਿਰ ਮੈਂ ਰਿਪੀਟ ਕਰਾਂ, ਨਹੀਂ ਲਾਲਚ ਕੋਈ ਮਰਦਾਨੇ ਨੂੰ, ਨਾ ਪੈਸੇ ਦਾ ਨਾ ਅਹੁਦੇ ਦਾ, ਬੇਸ਼ੱਕ ਘਰ ਵਿੱਚ ਮਸਲਾ ਏ, ਕਦੇ ਰੋਟੀ ਤੇ ਕਦੇ ਸੌਦੇ ਦਾ। ਬੇਸ਼ੱਕ ਘਰ ਵਿੱਚ ਮਸਲਾ ਏ, ਕਦੇ ਰੋਟੀ ਤੇ ਕਦੇ ਸੌਦੇ ਦਾ। ਮੇਰਾ ਨਾਨਕ ਨਾ ਕੱਲਾ ਰਹਿ ਜਾਵੇ, ਬਾਬਾ ਨਾ ਕੱਲਾ ਰਹਿ ਜਾਵੇ, ਬਸ ਦਿਲ ਚੋਂ ਇਹੋ ਚਾਹੁੰਦਾ ਏ, ਮਰਦਾਨੇ ਵਰਗਾ ਵੀਰ ਕਿਸੇ ਨਾਨਕ ਦੇ ਹਿੱਸੇ। ਬੋਲੋ, ਮਰਦਾਨੇ ਵਰਗਾ ਵੀਰ ਕਿਸੇ ਨਾਨਕ ਦੇ ਹਿੱਸੇ। ਮਹਾਰਾਜ ਸਾਹਿਬ ਕਹਿੰਦੇ ਦੱਸ ਵੀਰ, ਕਹਿੰਦੇ ਬਾਬਾ ਸੱਚ ਦੀ ਬਾਤ ਬਤਾਈ, ਲੁਕਾਈ ਨਾ। ਮਹਾਰਾਜ ਕਹਿੰਦੇ ਪੁੱਛ, ਅਸੀਂ ਤੇ ਸੱਚ ਪਹਿਲਾਂ ਹੀ ਸੰਗਤ ਨੂੰ ਬੁਲਾਇਆ, ਤੈਨੂੰ ਕਾਹਤੋਂ ਝੂਠ ਮਾਰਾਂਗੇ? ਸੱਸਾ ਸੱਚ, ਸੱਚ ਕੀ ਹੈ? ਤੱਤਾ ਤਿਆਗ, ਤਿਆਗੀ ਹੋ ਜਾਓ। ਜਦੋਂ ਬੰਦਾ ਸੱਚ ਨਾਲ ਜੁੜਦਾ ਨਾ, ਤਿਆਗ ਵੀ ਉਦੋਂ ਹੀ ਆਉਂਦਾ ਏ। ਤੇ ਜਦੋਂ ਬੰਦਾ ਤਿਆਗੀ ਹੁੰਦਾ, ਨਿਮਰਤਾ ਤੇ ਨਾਮ ਉਦੋਂ ਹੀ ਚੱਲਦਾ। ਆਖੋ ਸਤਨਾਮ। ਇਹ ਗੱਲ ਪੱਕੀ ਲਿਖ ਲਓ, ਪੌੜੀ ਤੇ ਪੌੜੀ ਚੜ੍ਹਨੀ ਹੈ। ਜਦੋਂ ਸੱਚ ਨਾਲ ਜੁੜੇ ਤੇ ਸੱਚ ਕੀ ਹੈ, ਇਕੱਲੇ ਆਏ ਆ। ਫਿਰ ਬੰਦਾ ਕਹਿੰਦਾ ਨਹੀਂ ਮੈਂ ਸੇਵਾ ਕਰਨੀ, ਭਾਵੇਂ ਜੋ ਮਰਜ਼ੀ ਹੋਏ। ਜੇ 10 ਕਿੱਲੇ ਮੇਰੀ ਪੈਲੀ, ਮੈਂ 1 ਕਿੱਲਾ ਗੁਰੂ ਘਰ ਲਾਉਣਾ ਹਰ 6 ਮਹੀਨੇ ਬਾਅਦ। ਤਿਆਗੀ ਹੋ ਗਿਆ ਨਾ। ਘਰੇ ਸਾਰੇ ਸੁੱਤੇ ਆ, ਇਹਨੇ ਬਿਸਤਰਾ ਤਿਆਗਤਾ। 3 ਵਜੇ ਇਸ਼ਨਾਨ ਕਰਕੇ ਗੁਰਦੁਆਰਾ ਸਾਹਿਬ ਆਣ ਪਹੁੰਚਾ, ਬਾਕੀ ਸੁੱਤੇ ਬਿਸਤਰੇ 'ਚ, ਤਿਆਗਤਾ ਬਿਸਤਰਾ। ਫਿਰ ਹੌਲੀ ਹੌਲੀ ਬੱਚੇ ਪਰਿਵਾਰ ਨਾਲੋਂ ਥੋੜ੍ਹਾ ਜਿਹਾ ਅਟੈਚਮੈਂਟ ਇੱਧਰ ਨੂੰ ਹੋ ਗਈ, ਫਿਰ ਨਿਮਰਤਾ ਆ ਗਈ। 100 ਕਿੱਲੇ ਪੈਲੀ ਹੈ, ਬੱਚੇ ਅਮਰੀਕਾ ਏ, ਨਿਮਰਤਾ ਕਿੱਡੀ ਤਕੜੀ, ਸਾਰੀ ਸੰਗਤ ਦੇ ਜੋੜਿਆਂ 'ਚ ਬੈਠਾ, ਪਰਨੇ ਦੇ ਨਾਲ ਜੁੱਤੀਆਂ ਸਾਫ਼।
ਮੈਨੂੰ ਕਹਿਣ ਲੱਗਾ ਗੁਰਮੁਖ, ਕਹਿੰਦਾ ਭਾਈ ਸਾਹਿਬ ਆ ਬਾਪੂ ਨਾ ਬਹੁਤ ਰਿਚ ਹੈ ਘਰੋਂ, ਇਹਦਾ 100 ਕਿੱਲਾ ਪੈਲੀ, ਬੱਚੇ ਅਮਰੀਕਾ ਹੈ ਤੇ ਰੋਜ਼ 1.5 ਘੰਟਾ ਜੋੜੇ ਸਾਫ਼ ਕਰਦਾ। ਨਿਮਰਤਾ ਆ ਗਈ, ਨਾਲ ਨਾਮ ਚੱਲ ਪਿਆ। ਤੇ ਜਦੋਂ ਤਿੰਨ ਚੀਜ਼ਾਂ ਇਕੱਠੀਆਂ ਹੋਈਆਂ, ਸੱਚ, ਤਿਆਗ, ਨਿਮਰਤਾ, ਅੱਗੇ ਮੰਮਾ ਸ਼ਬਦ ਹੈ ਮਿਹਰ, ਉਹਦੀ ਮਿਹਰ ਹੋ ਗਈ। ਅੱਗੇ ਵਾਹਿਗੁਰੂ ਚੌਂ ਯੁੱਗਾਂ ਦਾ ਸ਼ਬਦ, ਵਾਵੇ ਤੇ ਵਾਸੁਦੇਵ, ਹਾਹੇ ਤੇ ਹਰੀ, ਗੱਗੇ ਤੇ ਗੋਬਿੰਦ ਤੇ ਰਾਰੇ ਤੇ ਰਾਮ। ਬੋਲੋ ਸਤਨਾਮ ਸ੍ਰੀ ਮਾਰੇ। ਕਹਿੰਦੇ ਭਾਈ ਮਰਦਾਨਿਆ ਪੁੱਛ ਕੀ ਪੁੱਛਦਾ? ਕਹਿੰਦੇ ਬਾਬਾ 52 ਸਾਲ ਤੇਰੇ ਨਾਲ ਗੁਜ਼ਰਿਆ, ਭੁੱਖ ਮੈਨੂੰ ਸਤਾਉਂਦੀ ਰਹੀ, ਪਿਆਸ ਮੈਨੂੰ, ਬਸਤਰਾਂ ਦੀ ਮੰਗ ਮੈਂ ਕੀਤੀ ਪਾਤਸ਼ਾਹ, ਸੁੱਖਾਂ ਵਾਸਤੇ ਮੈਂ ਆਪ ਜੀ ਨੂੰ ਬੇਨਤੀ ਕੀਤੀ, ਪਰ ਮੈਨੂੰ ਕਿਰਪਾ ਕਰਕੇ ਅੱਜ ਦੱਸੋ ਵੀ ਤੁਹਾਨੂੰ ਇਹ ਚੀਜ਼ਾਂ ਦੀ ਲੋੜ ਕਿਉਂ ਨਹੀਂ ਪਈ? ਹਜ਼ੂਰ ਮੁਸਕਰਾਏ, ਕਹਿਣ ਲੱਗੇ ਭਾਈ ਮਰਦਾਨਾ ਤੂੰ ਭਾਈ ਹੈ, ਤੇਰੇ ਤੋਂ ਲੁਕਾਇਆ ਕੁਝ ਨਹੀਂ। ਸੱਚ ਦੱਸੀਏ ਅਸੀਂ ਸਰੀਰਕ ਤੌਰ ਤੇ ਦਿਸ ਰਹੇ ਹਾਂ ਪਰ ਹੈ ਨਹੀਂ। ਇੱਕ ਜੋਤ ਹੈ, ਨਿਰੰਕਾਰ ਦੀ ਡਿਊਟੀ ਲੱਗੀ ਹੈ, ਇਸ ਕਰਕੇ ਦੁਨਿਆਵੀ ਦੁਨੀਆ ਨੂੰ ਮਿਲਣ ਆਏ ਆ ਤੇ ਕਰਤਾਰ ਨਾਲ ਜੋੜਨ ਆਏ ਆ। ਜਦੋਂ ਕੋਈ ਭੁੱਖੇ ਬੰਦੇ ਨੂੰ, ਨੋਟ ਕਰਿਓ, ਜਦੋਂ ਕੋਈ ਭੁੱਖੇ ਬੰਦੇ ਨੂੰ ਪ੍ਰਸ਼ਾਦਾ ਛਕਾਉਂਦਾ ਏ, ਮਰਦਾਨਿਆਂ ਮੇਰੀ ਭੁੱਖ ਪੂਰੀ ਹੋ ਜਾਂਦੀ। ਜਦੋਂ ਕੋਈ ਕਿਸੇ ਲੋੜਵੰਦ ਨੂੰ ਕੱਪੜੇ ਦਾਨ ਕਰਦਾ ਏ ਤੇ ਮੈਨੂੰ ਚੋਲਾ ਪ੍ਰਦਾਨ ਹੋ ਜਾਂਦਾ ਏ। ਜਦੋਂ ਕੋਈ ਕਿਸੇ ਪਿਆਸੇ ਨੂੰ ਛਬੀਲ ਤੇ ਪਾਣੀ ਪਿਆ ਦਿੰਦਾ ਏ, ਉਹ ਪਿਆਸ ਮੇਰੀ ਬੁਝਦੀ ਹੈ। ਮਰਦਾਨਿਆਂ ਮੈਂ ਗੱਲ ਕਵਾਂ, ਜਿਹੜਾ ਲੋੜਵੰਦ ਦੀ ਉੱਠ ਕੇ ਮਦਦ ਕਰਦਾ ਏ ਉਹ ਮੇਰੇ ਤੱਕ ਪਹੁੰਚਦੀ ਹੈ। ਇਹ ਕਥਾ ਚੱਲ ਕੇ ਹਟੀ ਤੇ ਅਸੀਂ ਬਾਹਰ ਨਿਕਲੇ ਤੇ ਮੈਂ ਸੁਭਾਵਿਕ ਕਹਿਤਾ, ਮੈਂ ਕਿਹਾ ਸੰਗਤ ਜੀ, ਬਾਣੀ ਕਹਿੰਦੀ ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ, ਵੀ ਆਪਾਂ ਕੱਪੜੇ ਤੇ ਸੋਨਾ ਚਾਂਦੀ ਮਾਇਆ ਛੱਡ ਜਾਣੀ, ਕਾਹਤੋਂ ਵਜਨ ਚੁੱਕਿਆ? ਜੇ ਤੁਹਾਡਾ ਸੋਨੇ ਦਾ ਕੜਾ ਮੁੰਦਰੀ ਲਾਹ ਕੇ ਕਿਸੇ ਦੇ ਬੱਚੇ ਦੀ ਮਹੀਨੇ ਦੀ ਫੀਸ ਭਰਦੀ ਹੈ ਤੇ ਭਰ ਦਿਓ। ਜੇ ਕਿਸੇ ਗਰੀਬ ਦੀ ਧੀ ਦਾ ਵਿਆਹ ਏ ਤੇ ਮੈਂ ਗਲੇ 'ਚ ਪਾਈ ਸੋਨੇ ਦੀ ਚੈਨੀ ਹੋਵੇ, ਮੇਰੇ ਕਿਸੇ ਕੰਮ ਦੀ ਨਹੀਂ। ਜੇ ਕੋਈ ਵਿਚਾਰੀ ਧੀ ਕੱਪੜਿਆਂ ਤੋਂ ਬਿਨਾਂ ਤੁਰੀ ਫਿਰਦੀ, ਸੱਚ ਜਾਣਿਓ ਵਿੱਚ ਭਾਈ ਸਾਹਿਬ ਆਉਂਦੇ ਸੀ, ਪਤਾ ਨਹੀਂ ਉਹਨਾਂ ਦੇ ਕੈਸੀ ਸੱਟ ਵੱਜੀ। ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਲਾਗਤ ਹੀ ਭੋਏ ਗਿਰ ਪਰਿਆ ਪਰਾ। ਉਹਦੇ ਇੱਕ ਛਾਪ ਸੀ, ਇੱਕ ਗਲ 'ਚ ਚੈਨੀ ਸੀ, ਬੜਾ ਪਰਿਵਾਰ ਚੰਗਾ ਸੀ ਘਰੋਂ। ਵੇਖੋ ਜਿਨ੍ਹਾਂ ਨੇ ਮੰਨਣਾ, ਪਤਾ ਨਹੀਂ ਕੀ ਉਹਦੇ ਸ਼ਬਦ ਨੇ ਚੋਟ ਮਾਰੀ। ਬਾਹਰ ਅਸੀਂ ਨਿਕਲੇ ਪ੍ਰਸ਼ਾਦ ਲੈ ਕੇ ਤੇ ਕਹਿੰਦਾ ਭਾਈ ਸਾਹਿਬ ਜੀ ਕੱਲ੍ਹ ਨਾਮ ਕਾਲ ਦਾ ਏ, ਅੱਜ ਮੈਨੂੰ ਇਦਾਂ ਲੱਗਦਾ ਜਿਵੇਂ ਗੁਰੂ ਸਾਹਿਬ ਹਾਜ਼ਰ ਬਹਿ ਕੇ ਤੁਹਾਡੇ ਰਾਹੀਂ ਵਰਤ ਗਏ। ਕਹਿੰਦੇ ਸੱਚੀ ਗੱਲ ਹੈ ਗੁਰਮੁਖੋ, ਅੱਜ ਮੈਨੂੰ ਇੰਨੀ ਕੁ ਸੱਟ ਲੱਗੀ ਵੀ ਮੇਰੀ ਮਾਂ ਨੇ ਮੈਨੂੰ ਨੰਗਾ ਜੰਮਿਆ।
ਤੇ ਇੱਥੋਂ ਚਲੇ ਜਾਣਾ। ਦੋਵੇਂ ਚੀਜ਼ਾਂ ਲਾਹ ਕੇ ਬੁੱਕ 'ਚ ਪਾ ਕੇ ਕਹਿੰਦਾ, ਲਓ ਜੀ, ਜੇ ਕਿਸੇ ਲੋੜਵੰਦ ਨੂੰ ਲੋੜ ਹੈ ਤੇ ਦੇ ਦਿਓ, ਕਹਿ ਦਿਓ ਸਤਨਾਮ। ਮੇਰੇ ਨੇਤਰ ਭਰੇ। ਮੈਂ ਕਿਹਾ, ਭਾਈ ਦਿਆਲ ਸਿਆਂ, ਕਥਾ ਤੇ ਅਸੀਂ ਵੀ ਰੋਜ਼ ਬੜੀ ਕਰਦੇ ਹਾਂ ਤੇ ਸੰਗਤਾਂ ਸੁਣਦੀਆਂ, ਸਾਖੀਆਂ ਵੀ ਬਹੁਤ ਸੁਣਾਈ ਦੀਆਂ, ਪਰ ਤੇਰੇ ਵਰਗਾ ਸਰੋਤਾ ਕਦੇ ਨਹੀਂ ਮਿਲਿਆ ਜਿਹਨੂੰ ਐਡੀ ਛੇਤੀ ਵਚਨ ਟੱਚ ਕਰ ਗਏ। ਮੈਂ ਤੇ ਵੈਸੇ ਉਦਾਹਰਨ ਦਿੱਤੀ, ਕਹਿੰਦੇ ਤੁਸੀਂ ਵੈਸੇ ਦਿੱਤੀ ਹੈ, ਪਰ ਹੁਣ ਇਹ ਦੋਵੇਂ ਚੀਜ਼ਾਂ ਮੈਂ ਨਹੀਂ ਜੇ ਲਿਜਾਣੀਆਂ, ਇਹ ਜਿੱਥੇ ਵੀ ਤੁਹਾਨੂੰ ਚੰਗਾ ਲੱਗਦਾ ਉੱਥੇ ਪ੍ਰਵਾਨ ਕਰਾ ਦਿਓ। ਅਸਲੀ ਗਹਿਣਾ ਕੀ ਹੈ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੱਸਦੇ ਨੇ। ਪਾਤਸ਼ਾਹ ਕਹਿੰਦੇ, ਭੈ ਕੀਆਂ ਦੇਹ ਸਲਾਈਆਂ ਨੈਣੀ ਭਾਵ ਕਾ ਕਰ। ਹਾਂਜੀ, ਮਹਾਰਾਜ ਕਹਿੰਦੇ, ਸਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸੰਤ ਹਮਾਰੀ ਓਟ ਸਤਾਣੀ ਸੰਤ ਹਮਾਰਾ। ਅਸਲੀ ਗਹਿਣਾ ਕਿਹੜਾ ਹੈ? ਪਰਮੇਸ਼ਰ ਦੀ ਬੰਦਗੀ। ਜਦੋਂ ਮੋਤੀ ਰਾਮ ਮਹਿਰਾ ਮਹਾਰਾਜ ਦੀ ਮਾਤਾ ਤੇ ਸਾਹਿਬਜ਼ਾਦਿਆਂ ਲਈ ਦੁੱਧ ਲੈ ਕੇ ਗਿਆ ਨਾ, ਦੁੱਧ ਤੋਂ ਪਹਿਲਾਂ ਦਾ ਜ਼ਿਕਰ ਆਉਂਦਾ, ਪ੍ਰਸ਼ਾਦਾ ਵੀ ਲੈ ਕੇ ਗਿਆ। ਤੇ ਜਦੋਂ ਉਹਨੇ ਜਾ ਕੇ ਪੌੜੀਆਂ ਚੜ੍ਹ ਕੇ, ਭੈਣੋ ਧਿਆਨ ਦੇਣਾ ਸਾਰੇ, ਬਹੁਤ ਕੁਝ ਕਥਾ 'ਚ ਮਿਲਦਾ ਜੇ ਮੰਨੀਏ। ਉਹਨੇ ਜਾ ਕੇ ਆਖਿਆ, ਮਾਂ ਛੇਤੀ ਪ੍ਰਸ਼ਾਦਾ ਛਕ ਲਾ ਤੇ ਲਾਲਣ ਨੂੰ ਛਕਾ ਦੇ, ਮੈਂ ਨਿਗਾਹ ਰੱਖਦਾ ਕੋਈ ਆ ਨਾ ਜਾਵੇ। ਤੇ ਮਾਤਾ ਗੁਜਰ ਕੌਰ ਕਹਿਣ ਲੱਗੇ, ਮੋਤੀ ਰਾਮ ਇਹ ਪ੍ਰਸ਼ਾਦਾ ਕਿੱਥੋਂ ਲਿਆਇਆ? ਵੇਖੋ ਅੱਜ ਸਾਖੀਆਂ 'ਚ ਰਹਿ ਗਈ ਚੀਜ਼ ਏ, ਕੋਈ ਗੁੱਸਾ ਨਾ ਕਰਿਓ। 2-2 ਲੱਖ ਤਨਖਾਹ ਹੁੰਦਿਆਂ ਵੀ ਅਸੀਂ ਖੜੋ ਕੇ ਭੀਖ ਮੰਗਦੇ ਵੀ ਇੱਧਰੋਂ ਇੱਧਰੋਂ ਠੱਗੀ ਵਾਜੇ, ਤਾਈਓ ਸਾਡਾ ਧਰਤੀ ਸੋਨੇ ਦੀ ਸੀ ਤੇ ਅੱਜ ਕੱਖਾਂ ਤੋਂ ਹੌਲੀ ਹੋ ਗਈ। ਨਾ ਕੋਈ ਸੜਕ ਦੀਂਹਦੀ, ਨਾ ਕੋਈ ਹਸਪਤਾਲ ਦੀਂਹਦਾ, ਨਾ ਕੋਈ ਸਕੂਲ ਦੀਂਹਦਾ, ਨਾ ਕੋਈ ਵਿਵਸਥਾ ਦੀਂਹਦੀ। ਜਿੱਧਰ ਵੇਖੋ ਹੱਥ ਖੜੇ, ਕਹਿੰਦੇ ਹੈਗਾ ਹੀ ਕੱਖ ਨਹੀਂ, ਖਜ਼ਾਨਾ ਖਾਲੀ ਆ। ਹਾਂਜੀ, ਜਿੱਧਰ ਮਹਾਰਾਜਾ ਰਣਜੀਤ ਸਿੰਘ ਮਰਦਾ ਏ ਤੇ ਇਸੇ ਖਜ਼ਾਨੇ ਦੇ ਵਿੱਚ ਇੰਨੀ ਕੁ ਬਰਕਤ ਸੀ ਵੀ 1 ਰੁਪਈਆ ਸਾਡਾ ਤੇ 13 ਰੁਪਈਏ ਇੰਗਲੈਂਡ ਦੇ ਬਣਦੇ, ਇੰਨੀ ਬਰਕਤ ਸੀ। ਅੱਜ ਕੱਖ ਨਹੀਂ ਕੋਲੇ, ਅੱਜ ਉਹਨਾਂ ਦਾ 1 ਰੁਪਈਆ ਤੇ ਆਪਣੇ ਆ ਕੇ 85 ਬਣਦਾ, ਆਖੋ ਸਤਿਨਾਮ। ਆਹ ਫਰਕ ਸੀ ਉਹਨਾਂ ਦਾ, ਜਿਹਨੇ ਚੀਜ਼ ਨੇ ਆਪਾਂ ਨੂੰ ਬਾਹਰ ਨੂੰ ਭੇਜਤਾ, ਬੱਚੇ ਸਾਰੇ ਚਲੇ ਗਏ। ਕਿਉਂ? 1 ਰੁਪਈਏ ਦਾ 100 ਬਣਦਾ, 100 ਸਾਲ ਪਿੱਛੇ ਸੁੱਟਤਾ ਆਪਾਂ ਨੂੰ। ਜਿਨ੍ਹਾਂ ਦੇ ਕਿਤੇ ਕੁੱਤਿਆਂ ਦੇ ਕੈਂਠੇ ਪੈਂਦੇ ਸੀ। ਸੋ ਰਹੋ ਵਿਚਾਰ, ਧੰਨ ਮੇਰੇ ਸੱਚੇ ਪਾਤਸ਼ਾਹ ਕਿਰਪਾ ਦ੍ਰਿਸ਼ਟੀ ਕਰਨ, ਕਿਦਨ ਜਾਗਾਂਗੇ ਆਪਾਂ, ਕਰਿਓ ਕਿਰਪਾ। ਵਾਹਿਗੁਰੂ, ਸਾਰੇ ਵਾਹਿਗੁਰੂ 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 ਵਾਹਿਗੁਰੂ। ਮਾਤਾ ਗੁਜਰ ਕੌਰ ਜੀ ਕਹਿਣ ਲੱਗੇ, ਮੋਤੀ ਇਹ ਰੋਟੀ ਕਿੱਥੋਂ ਲਿਆਇਆ? ਕਹਿੰਦੇ ਮਾਤਾ ਜੀ ਲੰਗਰ ਚੋਂ, ਰਸੋਈਆਂ ਵਾਂ, ਮੈਂ ਜੇਲਰ ਹਾਂ, ਜੇਲ੍ਹ ਦਾ ਰਸੋਈਆਂ ਤੇ ਸਾਰੇ ਕੈਦੀਆਂ ਨੂੰ ਮੈਂਓ ਛਕਾਉਣਾ ਏ, ਤੇ ਇਹ ਛਕ ਲਓ ਹੱਲੇ ਦੇ ਨਾਲ, ਕੋਈ ਆ ਜਾਏਗਾ। ਬੜੀ ਵੱਡੀ ਮਾਂ ਸਿੱਖਿਆ ਦੇਗੀ ਸ਼ਹੀਦੀ ਤੋਂ ਪਹਿਲਾਂ, ਕਹਿੰਦੀ ਪੁੱਤ ਮੋਤੀ ਧੰਨ ਤੂੰ, ਇੰਨਿਆਂ ਵਿੱਚੋਂ ਤੂੰ ਮਿੱਤਰਤਾਈ ਨਿਭਾਈ ਐ, ਤੇਰੀ ਦਰਗਾਹ 'ਚ ਗਵਾਹੀ ਪਵੇਗੀ। ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਨ, ਜਿੱਥੇ ਲੇਖਾ ਮੰਗੀਐ ਤਿੱਥੇ ਖੜੇ ਪੁੱਤਰਾ ਸ਼ਾਬਾਸ਼। ਪਰ ਇਹ ਲਾਲ ਜਿਹੜੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਫਰਜ਼ੰਦ ਨੇ। ਮਾਤਾ ਤਾਈਓ ਤੇ ਲਿਆਇਆ ਏ। ਕਹਿੰਦੇ ਤੈਨੂੰ ਪਤਾ ਪੁੱਤਰਾ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹਿਰਦੇ 'ਚ ਬੈਠ ਕੇ ਆਵਾਜ਼ ਦਿੱਤੀ ਹੋਵੇ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਮਰਦਾਰ। ਕਹਿੰਦਾ ਮਾਂ ਮੈਂ ਸਮਝਿਆ ਨਹੀਂ ਬਾਣੀ ਨੂੰ, ਤੁਸੀਂ ਸਮਝਾ ਦਿਓ। ਕਹਿਣ ਲੱਗੇ ਪੁੱਤਰਾ ਇਹ ਬੱਚੇ ਰੋਜ਼ ਆਸਾ ਦੀ ਵਾਰ ਸੁਣਦੇ, ਵੱਢੀਐ ਹੱਥ ਦਲਾਲ ਕੇ ਮੁਸਬੀ ਇਹ ਕਰੇ। ਪੁੱਤਰਾ ਇਹ ਬਾਣੀ ਪੜ੍ਹਦੇ ਆ ਤੇ ਆ ਜਿਹੜੀ ਰੋਟੀ ਤੂੰ ਲਿਆਇਆ ਏ ਨਾ, ਇਹ ਰੋਟੀ ਸਰਕਾਰੀ ਰਸੋਈ ਚੋਂ ਆਈ ਹੈ। ਤੇ ਸਰਕਾਰ ਕਿਹਦੀ ਹੈ? ਔਰੰਗਜ਼ੇਬ ਦੀ। ਤੇ ਮੌਕੇ ਦਾ ਹਾਕਮ ਕੌਣ ਹੈ? ਸੂਬਾ ਸਰਹੰਦ ਵਜ਼ੀਰ ਖਾਂ। ਤੇ ਇਹ ਰੋਟੀ ਜਿਹੜੀ ਹੈ ਇਹ ਗਰੀਬਾਂ ਦਾ ਲਹੂ ਚੂਸ ਕੇ ਤਿਆਰ ਹੋਈ ਆ। ਇਹ ਕਿੰਨਾ ਕਤਲ ਕਰਨ ਦਾ, ਧੱਕਾ ਕਰਨ ਦਾ ਆ। ਇਹ ਜ਼ਹਿਰ ਲਿਆ ਕੇ ਤੂੰ ਗੁਰੂ ਗੋਬਿੰਦ ਸਿੰਘ ਦੀ ਮਾਂ ਤੇ ਪੁੱਤਰਾਂ ਨੂੰ ਪੁੱਤਰਾ ਖਵਾਵੇਂਗਾ? ਇਹੋ ਜਿਹੀ ਰੋਟੀ ਤੇ ਗੁਰੂ ਨਾਨਕ ਦੇ ਕੁੱਤੇ ਨਹੀਂ ਖਾਂਦੇ, ਕੁੱਤੇ ਆਖੋ ਸਤਨਾਮ। ਜਿਹੜੇ ਸ਼ਬਦ ਭੈਣੋ ਮਾਂ ਨੇ ਕਹੇ, ਕਿੱਡਾ ਸਬਰ। ਤੁਸੀਂ ਵੀ ਪੁੱਛਿਆ ਕਰੋ, ਲਾਈਵ ਚੱਲਦਾ, ਮੈਂ ਸਾਰਿਆਂ ਲਈ ਜਿੰਨਾ ਚਿਰ ਸਾਹ ਚੱਲਦੇ, ਜਦੋਂ ਤੁਹਾਡਾ ਪਤੀ ਕੋਈ ਵੀ ਨੌਕਰੀ ਕਰਦਾ ਸਰਕਾਰੀ ਪ੍ਰਾਈਵੇਟ, ਤੁਹਾਨੂੰ ਸਭ ਪਤਾ, ਅਸੀਂ ਵੀ ਗ੍ਰਸਤੀ ਵੀ ਮੇਰੇ ਪਤੀ ਦੀ ਪੇ ਕਿੰਨੀ ਆ, ਇਹਦੀ ਮਹੀਨੇ ਦੀ ਤਨਖਾਹ ਕਿੰਨੀ। ਹੁਣ ਜਿਹਦੀ ਤਨਖਾਹ 60,000 ਹੈ ਤੇ ਉਹ ਮਹੀਨੇ ਦਾ 7 ਲੱਖ ਫੜਾਉਂਦਾ, ਤੁਹਾਨੂੰ ਨਹੀਂ ਪਤਾ ਲੱਗਦਾ? ਲੱਗਦਾ ਵਾ ਨਾ ਵੀ ਹੁਣ ਅਸੀਂ ਜਦੋਂ ਭਰਤੀ ਹੈ ਸਾਡੀ 11,000 ਤੇ ਘਰਦਿਆਂ ਨੂੰ ਲੱਖ ਫੜਾਈ, ਉਹਨਾਂ ਕਹਿਣਾ 90 ਕਿੱਥੋਂ ਆਇਆ? ਪਤਾ ਸਭ ਨੂੰ ਹੈ। ਮਨ ਜਾਣੈ ਸਭ ਬਾਤ ਜਾਣਤ ਹੀ। ਵੇਖੋ ਅਸੀਂ ਕਿੰਨੇ ਨਿਭੋਲ ਹੈ, ਕੌੜਾ ਸੱਚ ਲੱਗੂ ਜ਼ਰੂਰ ਇੱਕ ਵਾਰੀ ਵੀ ਅਸੀਂ ਸਵੇਰੇ ਇਸ਼ਨਾਨ ਵੀ ਕੀਤਾ, nitnem ਵੀ ਕੀਤਾ, ਚੌਰ ਸਾਹਿਬ ਵੀ ਕੀਤਾ, ਪ੍ਰਸ਼ਾਦ ਦੇਗ ਵੀ ਕਰਾਈ ਗੁਰਦੁਆਰੇ ਜਾ ਕੇ ਸੰਗਰਾਂਦ ਤੇ, ਅਸੀਂ ਨਾਮ ਵੀ ਜਪਿਆ, ਪਰ ਜਦੋਂ ਆਪਣੀ ਡਿਊਟੀ ਤੇ ਗਏ ਉੱਥੇ ਜਾ ਕੇ ਗੁਰੂ ਨਾਨਕ ਭੁੱਲ ਗਿਆ।
ਤਾਂ ਅਸੀਂ ਗੜਬੜ ਕੀਤੀ ਹੈ। ਹੁਣ ਕਈ ਬੱਚਿਆਂ ਨੇ ਇੰਨੀ ਸਟੱਡੀ ਕੀਤੀ, ਉਹਨਾਂ ਨੂੰ ਨੌਕਰੀ ਨਹੀਂ ਮਿਲੀ। ਪਤਾ ਕਿਉਂ ਨਹੀਂ ਮਿਲੀ? ਕਿਉਂਕਿ ਜਿੰਨੇ 20 ਲੱਖ ਦੇਤਾ ਉਹਨੂੰ ਮਿਲ ਗਈ, ਦੂਜਾ ਰਹਿ ਗਿਆ। ਇਹੀ ਤਾਂ ਪ੍ਰਚਾਰ ਬਾਬੇ ਨੇ ਕੀਤਾ ਹੈ, ਤਾਈਓ ਤੇ ਤੱਤੀ ਤਵੀ ਤੇ ਬਿਠਾਤਾ। ਆਖੋ ਸਤਨਾਮ। ਕਾਰਨ ਇੱਥੇ ਆ ਕੇ ਪ੍ਰਚਾਰ ਗੁਰੂ ਦਾ। ਮਾਤਾ ਕਹਿਣ ਲੱਗੀ, ਪੁੱਤਰਾ ਇਹ ਰੋਟੀ ਜ਼ਹਿਰ ਹੈ, ਹਰਾਮ ਦੀ ਰੋਟੀ ਹੈ, ਇਦੋਂ ਚੰਗਾ ਅਸੀਂ ਸ਼ਹੀਦ ਹੋ ਜਾਂਗੇ, ਮਰ ਤੇ ਜਾਵਾਂਗੇ, ਪਰ ਇਹ ਨਾ ਲੈ ਜਾ ਇਹਨੂੰ। ਹਾਂ, ਤੇਰੀ ਹੱਕ ਦੀ ਕਿਰਤ ਦੇ ਵਿੱਚ ਕੁਝ ਹੈਗਾ ਤੇ ਲਿਆ ਦੇ। ਬੋਲੋ ਸਤਨਾਮ ਸ੍ਰੀ। ਕਹਿਣ ਲੱਗੇ ਸਤ ਬਚਨ ਮਾਂ, ਸਤ ਬਚਨ ਹੈ। ਉੱਠ ਕੇ ਗਿਆ, ਪੌੜੀਆਂ ਉਤਰਿਆ। ਹੁਣ ਭੈਣੋ ਧਿਆਨ ਦਿਓ ਤੁਸੀਂ ਥੋੜਾ ਜਿਹਾ। ਜਦੋਂ ਘਰੇ ਪਹੁੰਚਾ ਤੇ ਆਪਣੀ ਘਰਵਾਲੀ ਨੇ ਨੇਤਰ ਭਰੇ ਵੇਖੇ। ਜੀਵਨ ਸਾਥੀ ਜਿਹੜਾ ਬੜਾ ਵੱਡੀ ਦਾਤ ਹੈ ਰੱਬ ਦੀ, ਜੇ ਕਿ ਮਿਲ ਕੇ ਚੱਲੇ। ਤੇ ਜੇ ਮੰਨ ਲਓ ਬੰਦੇ ਦੀ ਤਨਖਾਹ 7000 ਹੈ ਤੇ ਭੈਣ ਕਵੇ ਮੈਂ ਸੂਟ 15,000 ਦਾ ਲੈਣਾ ਤੇ ਬਾਕੀ ਖਰਚਾ ਕਿੱਥੋਂ ਚੱਲੇ? ਇਹ ਗੱਡੀ ਦੇ ਪਹੀਏ ਆ, ਇਹ ਦੋ ਪਹੀਏ ਬਰਾਬਰ ਹੈ। ਭੈਣਾਂ ਮੇਰੀਆਂ ਸਿਆਣੀਆਂ, ਜਿਹਨੂੰ ਪਤਾ ਮੇਰਾ ਪਤੀ ਸਾਰਾ ਦਿਨ ਟੋਕਰੀ ਢੋ ਕੇ ਦਿਹਾੜੀ ਦਾ 400 ਰੁਪਈਆ ਕਮਾਉਂਦਾ ਏ, ਉਹ ਆਪੇ ਕਹਿੰਦੀਆਂ ਸਰਦਾਰ ਜੀ ਮੈਨੂੰ ਕੁਛ ਨਹੀਂ ਚਾਹੀਦਾ, ਤੁਸੀਂ ਠੀਕ ਹੋ। ਭਾਵੇਂ 200 ਦਾ ਸੂਟ ਪਾ ਲਓ, ਤੁਹਾਡੇ ਚਿਹਰੇ ਦਾ ਨੂਰ ਇਦਾਂ ਲੱਗੂ ਜਿਵੇਂ ਲੱਖ ਦਾ। ਤੇ ਜੇ ਕਿਸੇ ਦਾ ਹਿਰਦਾ ਦਿਖਾ ਕੇ ਕਿਸੇ ਨੂੰ ਪਰੇਸ਼ਾਨ ਕਰਕੇ ਟੌਰ ਕੱਢੀ ਤਾਂ ਕਾਹਦੀ ਕੱਢੀ। ਧਿਆਨ ਦਿਆ ਜੇ, ਥੋੜਾ ਸਮਾਂ ਹੋਰ ਹੈ ਫਿਰ, ਕਿਉਂਕਿ ਭਾਈ ਸਾਹਿਬ ਤੇ ਕਹਿੰਦੇ ਪਰ ਸਾਡੀ ਮਜਬੂਰੀ, ਬੁਲਾਰਾ ਜਿਹੜਾ ਇਕੱਲੇ ਬੋਲਣਾ ਲੱਗੇ, ਲੰਮੇ ਸਫ਼ਰ ਹੈ ਤੇ ਆਪ ਸੰਗਤਾਂ ਦੇ ਨਾਲ ਪਿਆਰ ਹੈ। ਥੋੜੇ ਮਿੰਟਾਂ ਤੱਕ ਸਮਾਪਤੀ ਕਰਾਂਗੇ, ਇਕਾਗਰਤਾ ਬਣਾਇਓ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨੇ। ਬੜਾ ਵੱਡਾ ਮੈਸੇਜ ਮਾਤਾ ਗੁਜਰ ਕੌਰ ਨੇ ਦਿੱਤਾ ਹੈ। ਹਾਂਜੀ, ਸੰਗਤੇ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ, ਮੈਂ ਗੁਜ਼ਰ ਗੁਜ਼ਰ ਕੇ ਗੁਜਰੀ ਹਾਂ। ਸੰਗਤੇ ਨੀ ਮੇਰਾ 9 ਸਾਲ ਦਾ ਪੁੱਤਰ ਸੀ, ਜਦ ਪਤੀ ਦੇਸ਼ ਲਈ ਵਰਨ ਗਿਆ। ਉਹ ਦਿੱਲੀ ਸ਼ਹਿਰ ਦੀਆਂ ਰਾਵਾਂ ਸੀ, ਹਿੰਦ ਧਰਮ ਦੀ ਰਾਖੀ ਕਰਨ ਗਿਆ। ਜਦ ਤੱਕਿਆ ਸੀਸ ਇਹਨਾਂ ਅੱਖੀਆਂ ਨੇ, ਜਦ ਤੱਕਿਆ ਸੀਸ ਇਹਨਾਂ ਅੱਖੀਆਂ ਨੇ, ਇੱਕ ਵਾਰੀ ਮੈਂ ਉਸ ਥਾਂ ਗੁਜ਼ਰੀ, ਮੈਂ ਗੁਜ਼ਰ ਗੁਜ਼ਰ ਕੇ ਗੁਜ਼ਰੀ ਹਾਂ। ਸੰਗਤੇ ਨੀ ਮੇਰਾ। ਕਹਿਣ ਲੱਗੇ ਇਹ ਹਰਾਮ ਦੀ ਰੋਟੀ ਆ, ਪੁੱਤ ਲੈ ਜਾ। ਵੱਡਾ ਵੱਡਾ ਮੈਸੇਜ ਦੁਨੀਆ ਨੂੰ ਦੇਤਾ ਉਸੇ ਵੇਲੇ, ਪੁੱਤ ਸਿਆਣੇ ਬਣ ਜਿਓ। ਪਰ ਪੋਹ ਮਾਘ ਜੇ ਚੇਤਾ ਜਿਹਾ ਆਉਂਦਾ 2 ਕੁ ਦਿਨ ਬਸ, ਮੁੜ ਕੇ ਨਹੀਂ।
ਮੋਤੀ ਰਾਮ ਘਰੇ ਗਿਆ, ਘਰ ਦੀ ਕਹਿੰਦੀ ਜੀ ਰੋਂਦੇ ਕਿਉਂ? ਕਹਿੰਦੇ ਸਬਰ ਸੁਣਿਆ ਸੀ ਗੁਰੂ ਨਾਨਕ ਦੀ ਬਾਣੀ ਚ, ਅੱਜ ਵੇਖ ਕੇ ਆਇਆ। ਆਖੋ ਸਤਨਾਮ। ਜਿਹੜੇ ਪੜ੍ਹਦੇ ਸੀ ਨਾ ਥਾਲ ਵਿੱਚ ਤਿੰਨ ਵਸਤੂ ਪਈਓ ਸੱਤ ਸੰਤੋਖ ਵਿਚਾਰੋ, ਅੱਜ ਮੈਂ ਵੇਖ ਆਇਆ ਏ ਕਿੰਨੇ ਦਿਨਾਂ ਦੇ ਭੁੱਖੇ ਪਰ ਰੋਟੀ ਹਰਾਮ ਦੀ ਨਹੀਂ ਖਾਧੀ। ਕਹਿੰਦੇ ਕੁਝ ਘਰ ਦਾ ਲਿਆ, ਫਿਰ ਦੁੱਧ ਤੱਤਾ ਕਰਾਇਆ ਤੇ ਸਿਪਾਹੀ ਕਹਿੰਦਾ ਕੋਈ ਸਾਨੂੰ ਵੀ ਮਾਲ ਮੱਤਾ ਦੇ, ਪੌੜੀਆਂ ਚੜ੍ਹਨੀਆਂ ਏ। ਫਿਰ ਉਹਨੇ ਆਪਣੀ ਘਰ ਦੀ ਦੇ ਗਹਿਣੇ ਗਿਰਵੀ ਰੱਖੇ। ਭੈਣੋ, ਦਿਹਾੜੀ ਕਰਕੇ ਲੋਕਾਂ ਦਾ ਗੋਹਾ ਸੁੱਟ ਕੇ ਭਾਂਡੇ ਮਾਂਜ ਕੇ ਬਣਾਇਆ ਹੋਇਆ ਗਹਿਣਾ ਬੜਾ ਕੀਮਤੀ ਹੁੰਦਾ, ਪਰ ਉਹਨੇ ਦੇਤਾ। ਕਹਿੰਦੇ ਤੂੰ ਤਾਂ ਕਹਿੰਦੀ ਸੀ ਸੰਭਾਲ ਕੇ ਰੱਖਣੇ ਕੰਗਣ, ਅੱਜ ਕਹਿਣ ਲੱਗਾ ਭਾਗਾਂ ਵਾਲੀਏ ਅੱਜ ਤੇਰੀਆਂ ਅੱਖਾਂ 'ਚ ਖੁਸ਼ੀ ਹੈ, ਹੰਝੂ ਖੁਸ਼ੀ ਦੇ ਲੱਗਦੇ, ਤੂੰ ਤਾਂ ਹੱਥ ਨਹੀਂ ਸੀ ਲਾਉਣ ਦਿੰਦੀ ਗਹਿਣੇ ਨੂੰ, ਅੱਜ ਮਿੰਟ 'ਚ ਦੇਤਾ। ਪਤਾ ਕੀ ਕਿਹਾ ਸੀ ਉਸ ਭੈਣ ਨੇ, ਉਹਦਾ ਧੰਨਵਾਦ ਹੈ। ਕਹਿਣ ਲੱਗੀ ਸਾਈਂ ਮੈਂ ਗੱਲ ਤਾਂ ਕਹੀ ਵੀ ਇੱਕ ਕਥਾ ਸੁਣ ਕੇ ਵੀਰ ਇੰਨਾ ਪ੍ਰਭਾਵਿਤ ਹੋਇਆ, ਉਸੇ ਵੇਲੇ ਸੇਵਾ ਕਰ ਗਿਆ। ਸਾਡਾ ਇਤਿਹਾਸ ਹੈ, ਸਾਡਾ ਨਿਵੇਕਲਾ ਇਤਿਹਾਸ ਹੈ। ਉਸ ਬੀਬੀ ਨੇ ਗਹਿਣੇ ਦੇ ਕੇ ਆਖਿਆ ਲੈ ਜਾ ਸਾਈਂ, ਜਿੱਦਣ ਮੈਂ ਮਰੀ ਉਦਣ ਵੀ ਲੋਕਾਂ ਨੇ ਲਾਹ ਹੀ ਲੈਣਾ। ਆਖੋ ਸਤ। ਆਪਾਂ ਛਾਪਾਂ ਕੜੇ ਜੋ ਵੀ ਖਿੱਚ ਲੈਂਦੇ ਨਵਾਉਣ ਤੋਂ ਪਹਿਲਾਂ, ਕਹਿੰਦੇ ਉਦਣ ਵੀ ਲੈਣਾ ਏ, ਪਰ ਇਹ ਗਹਿਣਾ ਨਹੀਂ ਰਹਿਣਾ ਏ। ਪਰ ਉਹ 450 ਫੁੱਟ ਵਿੱਚ ਜਿਹੜਾ ਅਸਲੀ ਗਹਿਣਾ ਏ ਗੁਰੂ ਗੋਬਿੰਦ ਸਿੰਘ ਦੇ ਲਾਲ, ਇਹ ਨਕਲੀ ਗਹਿਣੇ ਤੇ ਇੱਥੇ ਪਏ ਰਹਿਣੇ, 4 ਦਿਨਾਂ ਦਾ ਮੇਲਾ ਏ। ਇਹੋ ਕਹਿ ਦੂ ਕੋਈ ਬੜਾ ਸੋਹਣਾ ਲੱਗਦੇ ਹੋ, ਨਾ ਕਹਿ ਦੂ ਨਹੀਂ ਕੁਝ ਪਾਇਆ, ਫਿਰ ਕੀ ਆ। ਸੰਤੋਖ ਮਾਤਾ ਮਾਤ ਪਿਤਾ ਸੰਤੋਖ। ਕਹਿਣ ਲੱਗੀ ਅੱਜ ਵਾਰ ਦੇ ਗਹਿਣਾ, ਉਹ ਗਹਿਣੇ ਨਾਲੋਂ ਇਹ ਗਹਿਣਾ ਨਕਲੀ ਏ, ਮਿੱਟੀ ਹੈ, ਉਹ ਸੱਚ ਹੈ। ਇਹ ਤੇ ਕੱਲ੍ਹ ਨੂੰ ਚਮਕ ਘਟ ਜਾਣੀ, ਪਰ ਉਹ ਰਹਿੰਦੀ ਦੁਨੀਆ ਤੱਕ ਚਮਕਦਾ ਰਹਿਣਾ ਏ ਤੇ ਲੋਕਾਂ ਵੇਖਣ ਆਉਣਾ ਏ। ਸ੍ਰੀ ਫਤਿਹਗੜ੍ਹ ਸਾਹਿਬ ਆਖੋ ਸਤਨਾਮ। ਕਿੱਡੀ ਵੱਡੀ ਦਾਤ ਹੈ ਗੁਰਮੁਖੋ, ਅੱਜ ਵੀ ਉਹ ਸੋਨਾ ਚਮਕਦਾ ਵਾ। ਮੈਂ ਹੋਰ ਬਹਾਰਾਂ ਨੂੰ ਨਹੀਂ ਸੜਨ ਦਿੱਤਾ, ਸੜਨ ਦਿੱਤਾ, ਮੈਂ ਹੋਰ ਬਹਾਰਾਂ ਨੂੰ ਨਹੀਂ ਸੜਨ ਦਿੱਤਾ, ਤੇ ਮੇਰੇ ਆਪਣੇ ਬਾਗ ਵੈਰਾਨ ਹੋ ਗਏ, ਹੋ ਗਏ। ਮੈਂ ਹੋਰ ਬਹਾਰਾਂ ਨੂੰ ਨਹੀਂ ਸੜਨ ਦਿੱਤਾ, ਤੇ ਮੇਰੇ ਆਪਣੇ ਬਾਗ ਵੈਰਾਨ ਹੋ ਗਏ। ਹੱਥੀਂ ਛਾਂ ਕੀਤੀ ਲੱਖਾਂ ਪੁੱਤਰਾਂ ਨੂੰ, ਤੇ ਮੇਰੇ ਚਾਰੇ ਦੇ ਚਾਰੇ ਕੁਰਬਾਨ ਹੋ ਗਏ।
ਤੇ ਮੇਰੇ ਚਾਰੇ ਦੇ ਚਾਰੇ ਕੁਰਬਾਨ ਹੋ ਗਏ। ਧੰਨ ਗੁਰੂ ਗੋਬਿੰਦ ਸਿੰਘ ਵਰਗਾ ਕੋਈ ਮੁਰਸ਼ਿਦ ਰਹਿਬਰ ਨਹੀਂ ਦੁਨੀਆ ਤੇ ਹੋਇਆ। ਪਰ ਭਾਈ ਸਾਹਿਬ ਦੀ ਸਿੰਘਣੀ ਨੇ ਸੋਨਾ ਲੁਟਾ ਕੇ ਆਖਿਆ, ਪਿਆਓ ਦੁੱਧ, ਇੱਥੇ ਕਿਹੜਾ ਬੈਠੇ ਰਹਿਣਾ, ਇਹ ਗਹਿਣੇ ਇੱਥੇ ਪਏ ਰਹਿਣੇ, ਜਿੱਦਣ ਅੱਖਾਂ ਮੀਟੀਆਂ ਅੱਜ ਲਾ ਦਿਓ ਕੌਮ ਦੇ ਲੇਖੇ। ਇਹ ਹੁੰਦੀ ਹੈ ਬੁਲੰਦੀ, ਇਹ ਹੁੰਦੀ ਹੈ ਤਰੱਕੀ ਕਿ ਜਦੋਂ ਆਪਾਂ ਸੱਚ ਨਾਲ ਜੁੜਦੇ ਹਾਂ ਤੇ ਫਿਰ ਬੰਦਾ ਕਈ ਵਾਰੀ ਆਪਣਾ ਤਨ ਵੀ ਪਾੜ ਕੇ ਪਰਉਪਕਾਰ ਕਰਨਾ ਪਵੇ ਤੇ ਜ਼ਰੂਰ ਕਰਦਾ। ਆਖੋ ਸਤਨਾਮ ਸ੍ਰੀ। ਇਸ ਕਰਕੇ ਭਾਗਾਂ ਵਾਲਿਓ, ਇਹ ਸੱਚ ਦੀ ਬਾਤ ਹੈ। ਆਪ ਜੀ ਨੇ ਬੜਾ ਪ੍ਰੇਮ ਦਿੱਤਾ, ਲੰਮੇ ਸਮੇਂ ਤੋਂ ਚੌਂਕੜੇ ਮਾਰੇ ਐ। ਗੁਰੂ ਪਾਤਸ਼ਾਹ ਮਿਹਰ ਕਰਨ। ਗੁਰੂ ਨਾਨਕ ਦੇ ਘਰ ਦੀ ਮਹਿਮਾ ਆਪ ਜੀ ਦੇ ਨਾਲ ਸਾਂਝੀ ਕੀਤੀ। ਜਿੰਨੀ ਵੀ ਕੋਸ਼ਿਸ਼ ਹੋ ਸਕੇ ਆਪ ਜੀ ਸਾਰਿਆਂ ਨੇ ਬੜਾ ਪਿਆਰ ਦਿੱਤਾ ਹੈ। ਗੁਰੂ ਦਾਤਾ ਮਿਹਰ ਕਰੇ। ਆਓ ਹੁਣ 5 ਮਿੰਟ ਆਪਾਂ ਨਾਮ ਜਪੀਏ, ਫਿਰ ਸਮਾਪਤੀ ਹੈ।